ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਮਾਮਲੇ ਦੀ ਜਿਸ ਨੇ ਪੂਰੇ ਪੰਜਾਬੀ ਸੋਸ਼ਲ ਮੀਡੀਆ ਤੇ ਤੂਫਾਨ ਖੜਾ ਕਰ ਦਿੱਤਾ। ਜੀ ਹਾਂ ਦੋਸਤੋ, ਗੱਲ ਹੈ Instagram influencer Mehak Pandori ਅਤੇ ਪੰਜਾਬੀ ਰੈਪਰ Jass Dhaliwal ਦੇ ਝਗੜੇ ਦੀ। Mehak Pandori ਕੌਣ ਹੈ? ਉਹ ਆਪਣੇ ਸਟਾਈਲਿਸ਼ ਲੁੱਕ, ਸ਼ਾਇਰੀਆਂ ਵਾਲੀਆਂ ਰੀਲਾਂ ਅਤੇ ਮਾਡਰਨ ਕੰਟੈਂਟ ਕਾਰਨ ਇੰਸਟਾਗ੍ਰਾਮ ਤੇ ਕਾਫੀ ਮਸ਼ਹੂਰ ਹੈ। ਲੱਖਾਂ ਲੋਕ ਉਸ ਦੀਆਂ ਪੋਸਟਾਂ ਨੂੰ ਪਸੰਦ ਕਰਦੇ ਹਨ। ਦੂਜੇ ਪਾਸੇ Jass Dhaliwal Punjabi music industry ਦਾ ਇੱਕ ਉੱਭਰਦਾ ਰੈਪਰ ਹੈ। ਕੁਝ ਹੀ ਸਾਲਾਂ ਵਿੱਚ ਉਹ ਆਪਣੇ ਰੈਪ ਤੇ ਸੋਸ਼ਲ ਸੁਨੇਹਾ ਕਰਕੇ ਨੌਜਵਾਨਾਂ ਵਿੱਚ ਪਸੰਦੀਦਾ ਬਣ ਗਿਆ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਰ ਦੋਸਤੋ, ਪਿਛਲੇ ਕੁਝ ਸਮੇਂ ਤੋਂ ਦੋਵਾਂ ਦੇ ਵਿਚਕਾਰ ਤਣਾਅ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ। ਕਈ ਪੋਸਟਾਂ 'ਚ ਇੱਕ ਦੂਜੇ ਨੂੰ ਟੀਜ਼ਰ ਵਾਂਗ ਲਾਈਨਾਂ ਲਿਖੀਆਂ ਜਾਂਦੀਆਂ ਸਨ। ਹੁਣ ਜੋ ਵੀਡੀਓ ਵਾਇਰਲ ਹੋਈ ਹੈ, ਉਸ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ Jass Dhaliwal ਦੇ ਕੁਝ ਦੋਸਤ Mehak Pandori ਦੇ ਕਮਰੇ ਵਿੱਚ ਵੜਦੇ ਹਨ ਅਤੇ ਉਸ ਨਾਲ ਹੱਥਾਪਾਈ ਕਰਦੇ ਨੇ। ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਤੇ ਆਈ, ਲੋਕਾਂ ਵਿੱਚ ਗੁੱਸਾ ਫੈਲ ਗਿਆ। ਕਈ ਲੋਕ ਮਹਿਕ ਦੀ ਸਪੋਰਟ 'ਚ ਆਏ, ਕਈਆਂ ਨੇ Jass Dhaliwal ਨੂੰ ਟਾਰਗੇਟ ਕੀਤਾ। Instagram story, Facebook post, reel, ਹਰ ਜਗ੍ਹਾ ਇਹੀ ਚਰਚਾ ਸੀ। Hashtag Mehak Pandori, hashtag Jass Dhaliwal ਵਰਗੇ ਟੈਗ ਟ੍ਰੈਂਡ ਕਰਨ ਲੱਗੇ। ਜੇਕਰ ਤੁਸੀਂ Mehak Pandori ਦਾ ਇੰਸਟਾਗ੍ਰਾਮ ਅਕਾਊਂਟ ਚੈੱਕ ਕਰੋ ਤਾਂ ਤੁਹਾਨੂੰ ਉਸ ਦੀਆਂ ਕੁਝ ਤਸਵੀਰਾਂ ਭਾਈ Amritpal Singh Mahiro ਦੇ ਨਾਲ ਵੀ ਨਜ਼ਰ ਆਉਣਗੀਆਂ। ਇੱਥੇ ਹੀ ਲੋਕਾਂ ਦੀਆਂ ਗੱਲ ਹੋਰ ਚੜ੍ਹਦੀਆਂ ਹਨ। ਕੁਝ ਪੇਜਾਂ ਦਾ ਕਹਿਣਾ ਹੈ ਕਿ ਜੇਕਰ Mehak Pandori ਦੀ ਸਪੋਰਟ ਵਿੱਚ ਕੋਈ ਬੋਲ ਸਕਦਾ ਹੈ ਤਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਹੀ ਹੋ ਸਕਦੇ ਨੇ। ਇਸ ਦੀ ਇੱਕ ਵਜ੍ਹਾ ਇਹ ਵੀ ਦੱਸੀ ਜਾ ਰਹੀ ਹੈ ਕਿ ਕੁਝ ਸਮਾਂ ਪਹਿਲਾਂ ਮਹਿਕ ਦੇ ਕੇਸਾਂ ਨਾਲ ਬੇਅਦਬੀ ਦੀ ਘਟਨਾ ਹੋਈ ਸੀ। ਇਹ ਗੱਲ ਮਹਿਰੋਂ ਤੱਕ ਵੀ ਪਹੁੰਚ ਸਕਦੀ ਹੈ। ਲੋਕ ਹੁਣ ਉਮੀਦ ਕਰ ਰਹੇ ਹਨ ਕਿ ਮਹਿਰੋਂ ਇਸ ਮਾਮਲੇ ਤੇ ਜ਼ਰੂਰ ਆਪਣਾ ਜਵਾਬ ਦੇਣਗੇ। ਪਰ ਦੋਸਤੋ, ਅਜੇ ਤੱਕ ਕੋਈ ਅਧਿਕਾਰਿਕ ਬਿਆਨ ਨਹੀਂ ਆਇਆ, ਨਾ ਹੀ ਮਹਿਕ ਵੱਲੋਂ, ਨਾ Jass Dhaliwal ਵੱਲੋਂ, ਨਾ ਹੀ ਮਹਿਰੋਂ ਵੱਲੋਂ। ਇਸ ਕਰਕੇ ਚਰਚਾ ਹੋਰ ਵੱਧ ਰਹੀ ਹੈ। ਲੋਕ ਕਈ ਤਰ੍ਹਾਂ ਦੇ ਅੰਦਾਜ਼ੇ ਲਗਾ ਰਹੇ ਹਨ। ਕਿਸੇ ਦਾ ਕਹਿਣਾ ਹੈ ਕਿ ਇਹ ਸਿਰਫ ਪੀਆਰ ਸਟੰਟ ਹੈ, ਕਿਸੇ ਦਾ ਕਹਿਣਾ ਹੈ ਕਿ ਇਹ ਹਕੀਕਤ ਵਿੱਚ ਹੋਇਆ ਹੈ। ਜਿਵੇਂ ਜਿਵੇਂ ਘਟਨਾ ਵਾਇਰਲ ਹੋ ਰਹੀ ਹੈ, ਵੱਖ-ਵੱਖ YouTube ਚੈਨਲਾਂ ਤੇ ਰਿਐਕਸ਼ਨ ਵੀਡੀਓ ਆ ਰਹੀਆਂ ਹਨ। TikTok ਤੇ ਵੀ ਇਸ ਨਾਲ ਜੁੜੀਆਂ ਵੀਡੀਓ ਬਣ ਰਹੀਆਂ ਨੇ। ਕਈਆਂ ਨੇ ਮਹਿਕ ਦੀ ਪੁਰਾਣੀ ਜ਼ਿੰਦਗੀ ਬਾਰੇ ਕਹਾਣੀਆਂ ਸਾਂਝੀਆਂ ਕਰਦੇ ਹਨ, ਕਿੱਥੇ ਪੜ੍ਹਿਆ, ਕਿਵੇਂ ਇਨਫਲੂਐਂਸਰ ਬਣਿਆ। ਦੂਜੇ ਪਾਸੇ Jass Dhaliwal ਦੇ ਫੈਨਸ ਦਾ ਕਹਿਣਾ ਹੈ ਕਿ ਉਸ ਤੇ ਗਲਤ ਦੋਸ਼ ਲਾਏ ਜਾ ਰਹੇ ਹਨ। ਉਹ ਕਹਿੰਦੇ ਹਨ ਕਿ ਵੀਡੀਓ ਕੱਟ ਛਾਟ ਕੇ ਪਾਈ ਗਈ ਹੈ। ਹੁਣ ਸੱਚ ਕੀ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਦੋਸਤੋ, ਅਸੀਂ ਤੁਹਾਡੇ ਸਾਹਮਣੇ ਕੇਵਲ ਉਹੀ ਗੱਲ ਰੱਖ ਰਹੇ ਹਾਂ ਜੋ ਇਸ ਵੇਲੇ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅਸਲੀ ਸੱਚ ਕੀ ਹੈ, ਇਹ ਅਜੇ ਸਾਹਮਣੇ ਆਉਣਾ ਬਾਕੀ ਹੈ। ਤੁਸੀਂ ਕੀ ਸੋਚਦੇ ਹੋ ਕਿ ਭਾਈ Amritpal Singh Mahiro ਵਾਕਈ ਇਸ ਮਾਮਲੇ ਤੇ ਕੁਝ ਬੋਲਣਗੇ? ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਜੋ ਅਗਲੀ ਵੀਡੀਓ ਖਬਰ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।